ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੇ ਨਗ ਵਿਕਾਊ ਆ ਜੀ। ਠੀਕ ਹੈ ਜੀ, ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਈ ਦਾ ਨੰਬਰ ਲਾਵਾਂਗੇ ਆਪਾਂ ਭਰਾ ਸਕਰੀਨ ਤੇ। ਠੀਕ ਹੈ ਜੀ, ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋ ਅਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀਤੇ।
ਨਾਮ?
ਨਾਮ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਬਾਈ।
ਠੀਕ ਹੈ ਜੀ।
ਨੇੜੇ ਤਪਾ ਰਹਿ ਜਾਂਦਾ ਆਪਾਂ ਨੂੰ।
ਠੀਕ ਹੈ ਜੀ।
ਹਾਂ।
ਹਾਂਜੀ ਬਈ, ਪਹਿਲੀ ਜਰਸੀ ਤੋਂ ਸਟਾਰਟਿੰਗ ਕਰੋ।
ਹਾਂ ਬਈ, ਇਹ ਬੱਸੀ ਆ ਬਾਈ, 7 ਕੁ ਮਹੀਨਿਆਂ ਦਾ ਬੱਚਾ ਹੈਗਾ।
ਹਾਂਜੀ।
ਥਣ ਦਿਖਾ ਦੇ ਜੀਤੇ ਦੇ ਨੇੜਿਓਂ ਕਰਕੇ।
ਲਓ ਭਰਾ, ਥਣ ਬਹੁਤ ਸੋਹਣਾ ਲੱਗਾ।
ਬਹੁਤ ਟੌਪ ਦਾ ਥਣ ਲੱਗਿਆ ਬੱਚੀ।
ਠੀਕ ਹੈ ਜੀ, ਠੀਕ।
ਹਾਂ, ਲਿਉਟੀ ਲੂਟੀ ਬਹੁਤ ਆ। ਰੀਜਨਲ ਪੰਜਾਬ ਵਾਲੀ ਜਰਸੀ ਆ, ਕਾਫੀ ਕਲਰ ਚ ਆ।
ਠੀਕ ਹੈ ਜੀ।
ਹਾਂ।
ਤੇ ਰੇਟ ਭਰਾ ਅੱਜ ਮੈਂ ਖਿੱਚਵਾਂ ਦੱਸਣਾ, 150 ਹੀ ਘਟੀ ਬਸ।
ਬਸ 100 ਵੀ ਨਹੀਂ ਛੱਡਣਾ ਜੀਤੇ, 3500 ਦੀ ਦੇਣੀ ਆ।
3500 ਦੀ
ਛੱਡਣਾ 100 ਵੀ ਨਹੀਂ, ਲੈਣਾ ਪੂਰਾ 3500 ਆ।
ਲਓ ਭਰਾ।
ਮੁੱਲ ਕਰਾਉਂ ਜਿੰਨਾ ਮਰਜ਼ੀ ਕਰਾ ਲਾ, 3500 ਗਿਣਨਾ ਹੀ ਆ, 10 ਰੁਪਏ ਵਿੱਚੋਂ ਛੱਡਣੇ ਆ ਇਹਦੇ।
ਠੀਕ ਹੈ ਜੀ, ਬਸ ਖਿੱਚ ਕੇ ਰੇਟ ਦੱਸ ਦਿਓ ਕਿਉਂਕਿ ਮੁੜ ਕੇ ਹਾਂ ਜੇ ਕਿਸੇ ਦਾ ਫਿੱਟ ਆਊ ਤਾਂ ਅਗਲਾ ਹਾਂ ਕਹਿ ਦੂਗਾ, ਠੀਕ ਹੈ ਨਾ, ਬਾਕੀ ਸਕੀਨ ਆ ਬਸ।
ਦਿਖਾ ਦੇ ਥੋੜਾ ਬਸ ਜਮਾ ਜਮਾ ਰੇਟ ਖਿੱਚ ਕੇ, ਜਮਾ ਜਾਇਜ਼ ਰੇਟ ਹੀ ਆ। ਹਾਂ ਹਾਂ ਹਾਂ, ਨਹੀਂ ਮੁੜ ਕੇ ਕੋਈ ਉਵੇਂ ਬਾਈ ਫੋਨ ਨਾ ਕਰੇ ਬਾਈ, ਤਿੰਨ ਲੈ ਲਾ, 2800 ਲੈ ਲਾ, 2500 ਲੈ ਲਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਬਸ ਜਮਾ ਖਿੱਚ ਕੇ ਵਾਲਾ ਰੇਟ ਹੀ ਆ।
ਲਓ ਭਰਾ, ਬੱਸੀ ਬਹੁਤ ਟੌਪ ਦੀ ਆ, ਤੋਰਾ ਤਾਰਾ ਤੁਹਾਡੇ ਸਾਹਮਣੇ ਬਾਈ।
ਹਾਂ,
ਬਸ 150 ਹੀ ਛੋੜ ਕਰੀ ਬਸ ਹਨਾ ਵੀਰੇ, ਬਸ ਬਸ ਠੀਕ ਹੈ ਜੀ।
ਬਸ 50 ਰੁਪਏ ਛੱਡੂ ਬਾਈ ਤੇਰੇ ਆਖੇ, 3450 ਰੁਪਏ ਲੈਣੇ ਆ। ਹਾਂ, ਕੱਟੀ ਬਾਈ 1.25 ਸਾਲ ਦੀ ਉਮਰ ਆ, ਦੰਦੋਂ ਜਮਾ ਰੀਜਨਲ ਖੀਰੀ, ਥਣ ਦਿਖਾ ਦੇ ਕੱਟੀ ਦਾ।
ਹਾਂ, ਕੱਟੀ ਦਾ ਦੱਸੋ ਜੀ ਪਹਿਲਾਂ, ਥਣ ਦਿਖਾ ਦਿਓ ਜੀ।
ਟੋਹਾਣੇ ਦੇ ਬੰਦਿਆਂ ਤੋਂ ਲਈ ਆ, ਜਮਾ ਟੌਪ ਦੀ ਆ ਬਾਈ।
ਹਾਂਜੀ,
ਦੇਖ ਪਿੱਠ ਪੁੜਾ ਚੈੱਕ ਕਰਾ ਦੇ, ਥਣ ਦਿਖਾ ਦੇ, ਦੇਖ ਬਹੁਤ ਜ਼ਿਆਦਾ ਸੋਹਣਾ ਥਣ ਆ ਬਾਈ।
ਥਣ ਬਹੁਤ ਸੋਹਣਾ ਲੱਗਿਆ ਭਰਾ ਦੇ।
ਸਿੰਗ ਸੁੰਗ ਦੀ ਕੱਟੀ, ਫੇਸ ਫੂਸ ਦੀ ਬਹੁਤ ਜ਼ਿਆਦਾ ਚੰਗੀ ਬਣਨ ਵਾਲੀ ਆ ਬਾਈ ਕੱਟੀ ਪੂਰੀ।
ਇਹਦਾ ਵੀ ਖਿੱਚ ਕੇ ਰੇਟ ਦੱਸ ਦੇ ਬਾਈ ਬਸ ਜਮਾ ਦੇਣ ਵਾਲਾ ਬਸ।
ਇਹਦਾ ਬਾਈ 27,000 ਲੈ ਲਾਂਗੇ ਜੀਤੇ, ਜਮਾ ਜਾਇਜ਼ ਰੇਟ ਹੀ ਖਿੱਚ ਕੇ।
ਠੀਕ ਹੈ ਜੀ। ਲਓ ਭਰਾ।
ਜਿਹਨੇ ਪਾਲਣੀ ਆ ਕੱਟੀ ਬਹੁਤ ਚੰਗੀ ਆ,
ਹਾਂਜੀ ਹਾਂਜੀ, ਕੱਦ ਵੱਡ ਥੋੜਾ, ਥਣ ਬਹੁਤ ਸੋਹਣਾ ਲੱਗਿਆ ਭਰਾ ਨੂੰ।
ਪਿੱਠ ਪੁੜੇ ਦੀ ਰੰਗ ਪ੍ਰਿੰਟ ਦੀ ਬਹੁਤ ਚੰਗੀ ਆ ਬਾਈ ਕੱਟੀ, ਫੇਸ ਫੂਸ ਸਿੰਗ ਸੁੰਗ ਜਮਾ ਕੋਕਾ ਪੀਸ ਹੀ ਆ।
ਠੀਕ ਹੈ ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਭਰਾ, ਥਣ ਬਹੁਤ ਸੋਹਣਾ ਲੱਗਿਆ।
40-40 ਹਜ਼ਾਰ ਮੰਗੀ ਜਾਂਦੇ ਆ ਬਾਈ ਉਹ ਇਹਦੇ ਨਾਲ ਦੀਆਂ ਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ। ਹਾਂਜੀ ਵੀ ਅਗਲੀ ਗਾਂ।
ਇਹ ਬਾਈ ਬੱਸੀ ਐ ਮੰਨ ਕੇ ਚੱਲ 2 ਸਾਲ ਤੇ 1 ਮਹੀਨੇ ਦੀ ਆ,
ਹਾਂਜੀ
ਦੋ ਦੰਦ ਦਾ ਮੂੰਹੋਂ ਟੀਕਾ ਲੱਗਿਆ ਬਾਈ ਇਹਦੇ, 1 ਮਹੀਨਾ 2-3 ਦਿਨ ਹੋ ਗਏ ਟੀਕਾ ਭਰਾਏ ਨੂੰ।
ਠੀਕ ਹੈ ਜੀ।
ਥਣ ਦਿਖਾ ਦੇ ਜੀਤੇ ਇਹਦੇ ਵੀ,
ਮਾੜਾ ਖਿੱਚ ਲਓ ਪੂਛ। ਲਓ ਭਰਾ, ਥਣ ਬਹੁਤ ਸੋਹਣਾ, ਕੋਈ ਫੋਟ ਨਹੀਂ, ਕੋਈ ਸਾਹ।
ਬਹੁਤ ਜ਼ਿਆਦਾ ਸੋਹਣਾ ਥਣ ਆ ਬਾਈ। ਹਾਂ, ਬਹੁਤ ਜ਼ਿਆਦਾ ਸੁਨੱਖੀ ਬੱਸੀ ਆ, ਫੇਸ ਫੂਸ ਦਿਖਾ ਇੱਧਰ ਦੇ, ਕੁਆਲਿਟੀ ਮੂੰਹ ਦੀ ਬੋਦਾ ਬਾਦਾ ਚੈੱਕ ਕਰਾ।
ਠੀਕ ਹੈ ਜੀ। ਲਓ ਜੀ, ਠੀਕ ਹੈ ਜੀ, ਚੈੱਕ ਕਰਾਂ।
ਫਾਰਮ ਦੀ ਬੱਸੀ ਆ ਬਾਈ, ਜਮਾ ਰੀਜਨਲ ਗਰੰਟੀ ਵਾਲੀ, ਬਹੁਤ ਜ਼ਿਆਦਾ ਚੰਗੀ ਆ ਬਾਈ, ਬਰੀਡ ਬਹੁਤ ਆ ਬੱਚੀ ਦੀ।
ਕੰਨ ਕੁੰਨ ਵੀ ਛੋਟਾ ਜੀ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਚੰਗਾ। ਠੀਕ ਹੈ ਜੀ ਬਾਈ, ਬਸ ਇਹਦਾ ਵੀ ਰੇਟ ਖਿੱਚ ਕੇ ਹੀ ਦੱਸ ਦੇ ਬਸ।
ਲੋਕਾਂ ਨੂੰ ਮੰਗਾਉਣ ਦਾ 40 ਮੰਗਾ ਲਾ ਜੀ ਤੇ 19,000 ਦੀ ਦੇਵਾਂਗੇ।
ਲਓ ਜੀ, 19,000।
ਹਾਂ,
ਲਓ ਜੀ, 19,000 ਰੁਪਏ ਦੀ ਵੱਛੀ ਆ। ਠੀਕ।
ਹਾਂ, ਜਮਾ ਖਿੱਚ ਕੇ ਵਾਲੇ ਰੇਟ ਹੀ ਆ ਜੀਤੇ ਬਈ।
ਠੀਕ ਹੈ ਜੀ, ਠੀਕ ਹੈ, ਠੀਕ।
ਹਾਂ, ਬਾਕੀ ਤੂੰ ਆਪ ਹੀ ਦੱਸ ਵੀ ਰੇਟ ਜਾਇਜ਼ ਆ ਕਿ ਨਜਾਇਜ਼ ਆ।
ਠੀਕ ਹੈ ਜੀ।
ਹਾਂ, ਪਹਿਲਾ ਸੂਆ ਸੂੰਦੀ ਆ ਬਈ, 10 ਦਿਨਾਂ ਦੀ ਕੱਚੀ ਆ।
ਲਓ ਭਰਾ। ਹਾਂਜੀ। ਹਾਂਜੀ।
ਦਿਖਾ ਦੇ ਥਣ ਤੁਹਾਨੂੰ, ਬੈੜ ਬਹੁਤ ਚੰਗੀ ਆ।
10 ਦਿਨਾਂ ਦੀ ਕੱਚੀ ਆ। ਠੀਕ ਹੈ ਜੀ, ਪਹਿਲਾ ਸੂਆ ਸੂੰਦੀ ਆ। ਲਓ ਜੀ।
ਲੇਵਾ ਲੂਵਾ ਬਹੁਤ ਬਣਾਉਣਾ ਬੈੜ ਨੇ, ਦੁੱਧ 17-18 ਕਿਲੋ ਪਾ ਦੂ ਬਈ ਆਰਾਮ ਨਾਲ।
ਠੀਕ ਹੈ ਜੀ, ਠੀਕ।
ਹਾਂ,
ਲਓ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਤੋਰਾ ਤਾਰਾ।
ਬਾਕੀ ਗਰਮੀ ਦਾ ਤੋਹਫਾ, ਗਰਮੀ ਨਹੀਂ ਮੰਨਣੀ ਬੈੜ ਨੇ ਜਮੀ।
ਠੀਕ ਹੈ ਜੀ, ਠੀਕ।
ਹਾਂ, ਮੂਹਰੇ ਗਰਮੀ ਦਾ ਸੀਜ਼ਨ ਆਉਂਦਾ, ਦੁੱਧ 16-17 ਕਿਲੋ ਆਰਾਮ ਨਾਲ ਪਿਆ ਜੂ।
ਠੀਕ ਹੈ ਜੀ।
ਹਾਂ,
ਲਿਓ ਜੀ। ਲਓ ਭਰਾ।
ਬਾਕੀ ਝੋਲੀ ਝਾਲੀ ਦਿਖਾ ਦੇ ਮਗਰੋਂ, ਇਹਦਾ ਕੱਚੀ ਆ, ਬਹੁਤ ਵਧੀਆ ਲੇਵਾ ਬਣਾਉਣਾ ਬੈੜ ਨੇ ਜਿੱਦਾਂ ਸੂਣਾ, ਬਹੁਤ ਜ਼ਿਆਦਾ ਢਿੱਲਾਂ ਪੰਗਾ ਬਈ।
ਹਾਂਜੀ ਹਾਂਜੀ। ਢਿੱਲਾ ਢੁੱਲਾ ਬਹੁਤ ਪਈਆਂ ਕਰਮ ਵਾਲੇ ਦੇ। ਠੀਕ ਹੈ ਜੀ, ਠੀਕ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ। ਹਾਂਜੀ ਵੀ, ਰੇਟ ਦੱਸ ਦਿਓ ਭਰਾ ਇਹਦਾ।
ਬਈ ਰੇਟ ਇਹਦਾ ਫੋਨ ਤੇ ਕਰਾਏ, ਕਿਉਂ ਅੱਜ ਦਾ ਰੇਟ ਇਹਦਾ ਜਾਇਜ਼ ਹੋ ਜਮਾ, ਕੱਲ ਨੂੰ ਤਿਆਰ ਹੋ ਵੀ ਕਿ ਨਾ ਵਿਕੀ ਉਹ ਜਿਹਾ ਹੋਊਗਾ ਰੇਟ।
ਹਾਂਜੀ। ਠੀਕ ਹੈ ਜੀ।
ਹਾਂ, ਰੇਟ ਇਹਦਾ ਫੋਨ ਤੇ ਕਰ ਲਾਂਗੇ, ਬੈੜ ਚੰਗੀ ਆ ਬਈ।
ਠੀਕ ਹੈ ਜੀ। ਹਾਂਜੀ।
ਇਹ ਬਈ ਪਹਿਲਾ ਸੂਆ ਸੂੰਦੀ ਆ, ਪੂਰੀ ਸੀਲ ਠੰਡੀ ਆ, ਦਿਖਾ ਦੇ।
ਹਾਂਜੀ। ਹਾਂਜੀ।
ਦੁੱਧ 15-16 ਕਿਲੋ ਪਾ ਦੂ, ਮੂੰਹੋਂ ਦੋ ਦੰਦ ਆ।
ਹਾਂਜੀ। ਹਾਂਜੀ।
ਇਹ ਵੀ ਗਰਮੀਆਂ ਦਾ ਤੋਹਫਾ ਹੈਗਾ, ਕ੍ਰੋਸ ਚ ਆ ਗਈ ਬੈੜ, ਲੇਵਾ ਲੂਵਾ ਵੀ ਬਹੁਤ ਬਣਾਊਗੀ।
ਹਾਂਜੀ। ਹਾਂਜੀ। ਲਓ ਭਰਾ, ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਵੈੜ ਆ। ਦੇਖ ਸਕਦੇ ਹੋ, ਗਰਮੀਆਂ ਦਾ ਤੋਹਫਾ। ਹੁਣ ਮਾੜੀ ਮਾੜੀ ਆਈ ਵੀ ਆ, ਭਲਾ ਬੰਨੀ ਆ।
ਆ ਜਾ ਉੱਤੇ ਭਲਾ ਪੱਟ ਰਹੀਆਂ ਬਈ, ਲੇਵਾ ਪੂਰਾ ਫੁੱਲ ਬਣਾਊ ਬੱਚੀ, ਠੰਡੀ ਪੂਰੀ ਆ, ਜਿਵੇਂ ਮਰਜੀ ਬੈਠਾ ਰਹੀ ਥੱਲੇ ਲਾ।
ਹਾਂਜੀ। ਠੀਕ ਹੈ ਜੀ। ਤੋਰ ਦੋ ਭਰਾ, ਲੰਮੀ ਤੋਰ ਦੋ ਮਾੜੀ ਜਿਹੀ, ਬਾਹਰੇ ਕੱਢ ਲਓ। ਲਓ ਭਰਾ, ਠੰਡੀ ਸੀਲ ਬਹੁਤ ਆ। ਠੀਕ ਹੈ ਜੀ। ਦਿਨ ਕਿੰਨੇ ਦੱਸਿਆ ਭਰਾ ਦੇ ਬਾਰੇ ਦੱਸਿਓ?
ਇਹ 6-7 ਦਿਨ ਹਜੇ ਦਿਨਾਂ ਚ ਪਏ ਆਗੇ।
6-7 ਦਿਨ ਦਿਨਾਂ ਚ ਪਈ ਆ, ਇੱਕ ਦੋ ਦਿਨ ਵੱਧ ਵੀ ਲੈ ਸਕਦੀ ਆ।
ਹਾਂ ਬਈ, ਦਿਨਾਂ ਚ ਪਏ ਆ, ਵੱਧ ਹੈ ਬਈ 10 ਦਿਨ ਲੈ ਜਾਊਗੀ ਬੱਚੀ।
ਹਾਂਜੀ ਹਾਂਜੀ। ਲਓ ਜੀ, ਰੰਗ ਪੇਂਟ ਬਹੁਤ ਸੋਹਣਾ ਤੇ ਕੱਦ ਕੁੱਦ ਵੀ ਸੁੱਖ ਨਾਲ ਕਰਮ ਵਾਲੇ ਦਾ ਬਹੁਤ ਸੋਹਣਾ ਭਰਾ। ਗਰਮੀ ਦਾ ਇੱਕ ਤੋਹਫਾ ਹੀ ਸਮਝ ਲਓ। ਠੀਕ।
ਹਾਂ, ਰੇਟ ਜਮਾ ਜਾਇਜ਼ ਹੋਊ ਬਈ, ਕਰਾਂਗੇ ਫੋਨ ਤੇ, ਪਰ ਦੇਵਾਂਗੇ ਮੋੜ ਕੇ।
ਰੇਟ ਭਰਾ ਇਹਦਾ ਦੱਸ ਦਿਓ ਜੀ। ਠੀਕ ਹੈ ਜੀ।
ਮੋੜ ਕੇ ਤੋਰਾ ਮੰਨ ਕੇ ਵੀ ਦੇ ਕੇ ਮੋੜਾਂਗੇ ਬਾਈ ਨੂੰ, ਕਿਸੇ ਨੂੰ ਵੀ ਖਾਲੀ ਨਹੀਂ ਮੋੜਦੇ ਆਪਾਂ।
ਹਾਂਜੀ। ਠੀਕ ਹੈ ਜੀ।
ਆਵਾਂਗੇ ਵੇਚਣ ਵਾਲਾ ਬੰਦਾ ਲੈ ਜਾ, ਜਾਇਜ਼ ਮੁੱਲ 'ਚ ਦੇਵਾਂਗੇ ਦੋਨੇ ਬਹਿਣਾ, ਜੇ ਕਿੰਨੇ ਜੋੜਾ ਲੈਣਾ ਪੂਰੇ ਭਾਅ 'ਚ ਦੇਊਂਗਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ।
ਹਾਂ,
ਹਾਂਜੀ ਬਈ, ਅਗਲੀ।
ਇਹ 3 ਮਹੀਨੇ ਦੀ ਗੱਭਣ, 10 ਲੀਟਰ ਕੰਡੇ ਵਾਲਾ ਦੁੱਧ ਆ ਬਈ, ਪੂਰੀ ਸੀਲ ਠੰਡੀ, ਓਕੇ ਦੀ ਰਿਪੋਰਟ ਆ।
ਠੀਕ ਹੈ ਜੀ।
ਇੱਕ ਥਾਂ ਤੇ ਮੌਕਾ ਜਿਹਾ ਜ਼ਰੂਰ ਆ ਬਈ ਇਹਦੇ, ਦਿਖਾ ਦੇ ਮਾੜਾ ਜਿਹਾ।
ਹਾਂਜੀ। ਠੀਕ ਹੈ ਜੀ। ਉਹ ਦੱਸਣ ਦਾ ਫਰਜ਼ ਬਣਦਾ, ਮੁੜ ਕੇ ਕਰ ਲਓ।
ਨਹੀਂ ਨਹੀਂ ਬਈ, ਦੱਸਣ ਦਾ ਹੱਕ ਬਣਦਾ।
ਜੀ, ਠੀਕ ਹੈ।
ਹਾਂ, 3 ਮਹੀਨੇ ਦੀ ਆਪਣੇ ਘਰੋਂ ਅਗਲਾ ਚੈੱਕ ਕਰਾ ਕੇ ਲਿਜਾਵੇ ਬਈ, ਜਮਾ ਚੈੱਕ ਪਾਸ ਆ, ਜਮਾ ਕਲੀਅਰ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਰੰਗ ਪ੍ਰਿੰਟ ਬਹੁਤ ਸੋਹਣਾ, ਜਰਸੀ ਚ ਪੈਂਦੀ ਆ ਬੈੜ।
ਠੀਕ ਹੈ ਜੀ।
ਹਾਂ,
ਰੇਟ ਜੀ ਇਹਦਾ?
ਇਹਦਾ ਰੇਟ ਜੀ ਤੇ 35,000 ਰੁਪਿਆ।
35,000।
ਹਾਂ,
ਲਓ ਭਰਾ, 35,000 ਰੁਪਿਆ ਰੇਟ ਹੈ ਇਹਦਾ। ਚੈੱਕ ਕਰ ਸਕਦੇ ਹੋ, ਤੋਕੜ ਗੱਭਣ, ਫੇਸ ਕੁਆਲਿਟੀ। ਇੱਕ ਮਿੰਟ, ਪੂਰੀ ਠੰਡੀ ਸੀਲ ਆ।
ਪੂਰੀ ਸੀਲ ਠੰਡੀ ਹੈ ਬਈ, ਦੁੱਧ 10 ਕਿਲੋ ਤੋਂ ਬਾਹਰ ਹੋਊ, ਪਰ ਆਪਾਂ 10 ਕਹਿ ਕੇ ਦੇਵਾਂਗੇ।
ਹਾਂਜੀ। ਦੋ ਡੰਗ ਚੋ ਕੇ ਲੈ ਭਰਾ।
ਦੋ ਟਾਈਮ ਬਈ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਵੇ, ਜਿੰਨਾ ਚਿਰ ਆਪਣੇ ਘਰੇ ਆ।
ਠੀਕ ਹੈ ਜੀ, ਠੀਕ।
ਪੂਰਾ ਅਗਲਾ ਤਸੱਲੀ ਕਰਕੇ ਲੈ ਜਾਵੇ, 3 ਮਹੀਨਿਆਂ ਦੀ ਚੈੱਕ ਕਰਾ ਕੇ ਲੈ ਜਾਵੇ, ਦੁੱਧ ਮਿਣ ਕੇ ਲੈ ਜਾਵੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂ,
ਲੋ ਭਰਾ, ਬਾਈ ਕੋਲ ਸੇ ਨਾਗਾ ਠੀਕ ਹੈ ਜੀ। ਤੇ ਨਗ ਪਕਾਊ ਆ। ਇੱਕ ਕੱਟੀ, ਕੱਟੀ ਬਹੁਤ ਸੋਹਣੀ ਆ ਤੇ ਵੱਛੀ ਦਾ ਤਾਂ ਕੋਈ ਬਾਤ ਹੀ ਨਹੀਂ, ਬਹੁਤ ਸੋਹਣੀ। ਲਓ ਜੀ, ਕੰਨ ਕੁੰਨ ਬਹੁਤ ਛੋਟਾ, ਫੇਸ ਕੁਆਲਿਟੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। ਓਕੇ ਬਾਈ।